ਹਾਂ, ਚੱਲ ਦੁੱਧ ਤੇ ਗਰਮ ਹੋ ਗਿਆ ਈ ਓ। ਤੇ ਹੁਣ ਸਬਜ਼ੀ ਵੇਖਾਂ, ਸਬਜ਼ੀ ਵੀ ਹੋ ਗਈ ਗਰਮ। ਤੇ ਡੱਬੇ ਡੁੱਬੇ ਸਾਫ਼ ਕਰਨਾ, ਕੱਲ੍ਹ ਕਰਾਂਗੀ। ਖਲਾਰਾ ਤੇ ਬਥੇਰਾ ਪਿਆ, ਉਹ ਡੱਬੇ ਧੋਣ ਵਾਲੇ ਨੇ, ਧੋਵਾਂਗੀ, ਵੇਖ ਕਿੰਨੇ ਗੰਦੇ ਹੋਏ ਆ। ਤੇ ਇਹ ਵੀ ਚੱਲ ਕਰ ਤੇ ਲੈਂਦੀ ਸੀ ਨਾ ਕੰਮ, ਮਾੜਾ ਚੰਗਾ ਕਰਦੀ ਰਹਿੰਦੀ ਸੀ ਨਾ, ਪਰ ਮੇਰੇ ਕੋਲ ਚੱਲ ਕੋਈ ਗੱਲ ਨਹੀਂ, ਹੁੰਦੇ ਰਹਿਣੇ ਕੰਮ, ਪਤਾ ਤਾਂ ਲੱਗੂ ਕਿੱਦਾਂ ਕਰਨਾ। ਕਿਤੇ ਮੈਂ ਕਦੀ ਨਹੀਂ ਜਾਂਦੀ ਲੈਣ, ਆਪੇ ਆਊਗੀ, ਆਉਣਾ ਤੇ ਆਪੇ ਹੀ ਆ। ਤਾਂ ਹਾਏ ਹਾਏ, ਮੁੰਡੇ ਨੇ ਤੇ ਪਾਣੀ ਮੰਗਿਆ ਸੀ, ਮੈਨੂੰ ਤੇ ਚੇਤਾ ਹੀ ਭੁੱਲ ਗਿਆ ਪਾਣੀ ਦਾ। ਲੈ ਮੈਂ ਦੇ ਕੇ ਆਵਾਂ।
ਮੈਂ ਕਦੋਂ ਦਾ ਪਾਣੀ ਮੰਗਿਆ ਸੀ ਤੇ ਮਾਤਾ ਅਜੇ ਤੱਕ ਪਾਣੀ ਲੈ ਕੇ ਨਹੀਂ ਆਈ।
ਲੈ ਵੇ ਪਾਣੀ ਮੁੰਡਿਆ।
ਮਾਤਾ, ਕਦੋਂ ਦਾ ਪਾਣੀ ਮੰਗਿਆ ਵਾ, ਇੰਨੀ ਲੇਟ ਪਾਣੀ।
ਚੇਤਾ ਹੀ ਭੁੱਲ ਗਿਆ ਤੇਰੇ ਪਾਣੀ ਦਾ। ਮੈਂ ਦੁੱਧ ਨੂੰ ਉਬਾਲਾ ਦਵਾਉਣ ਡੈ ਪਈ, ਨਾਲ ਸਬਜ਼ੀ ਗਰਮ ਕੀਤੀ ਆ ਤੇ ਮੈਂ ਕਿਹਾ ਚੱਲ ਫੇਰ ਹੁਣ।
ਤੇ ਰੋਟੀਆਂ ਪਕਾ ਤੀਆਂ ਜੀ?
ਰੋਟੀਆਂ ਪਕਾਉਣ ਵਾਲੀਆਂ, ਅਜੇ ਤੇ ਮੈਂ ਆਟਾ ਗੁੰਨਿਆ, ਪਕਾਉਣੀ ਰੋਟੀ ਵੀ।
ਲੈ ਮੰਮੀ, ਵੇਖ ਲੈ, ਅਮਨ ਜਿੱਦਣ ਦੀ ਗਈ ਆ ਨਾ, ਉਦਣ ਦੀ ਰੋਟੀ ਵੀ ਤੁਸੀਂ ਲੇਟ ਲਾਉਂਦੇ ਜੇ, ਸਾਰੇ ਕੰਮ ਜਿਹੜੇ ਆ ਲੇਟ ਹੁੰਦੇ ਆ।
ਤੇ ਅੱਗੇ ਤੈਨੂੰ ਕੌਣ ਰੋਟੀ ਦਿੰਦਾ ਸੀ? ਮੈਂ ਹੀ ਪਕਾ ਕੇ ਦਿੰਦੀ। ਹੁਣ ਤੂੰ ਅਮਨ ਅਮਨ ਕਰਨ ਡਿਆ ਪਿਆ, ਅਮਨ ਤੈਨੂੰ ਛੱਡ ਕੇ ਤੇ ਉੱਡ ਗਈ। ਉਦਣ ਇਹ ਨਹੀਂ ਉਹਨੇ ਆਖਿਆ ਵੀ ਮੈਂ ਆਪਣੇ ਬੰਦੇ ਦੀ ਮੰਨ ਲਾਂ, ਹੈਂ?
ਤੇ ਉਦਣ ਉਦਣ ਤੁਸੀਂ ਲੜਾਈ ਪਾਈ ਸੀ।
ਨਾ ਜਾਂਦੀ ਮਾਂ ਨਾ। ਲੜਾਈ ਮੈਂ ਕਾਹਦੀ ਪਾਈ? ਮੈਂ ਸੱਚੀਆਂ ਕਰਨੀ, ਮੈਂ ਝੂਠੀਆਂ ਨਹੀਂ ਕਰਨੀਆਂ। ਹੁਣ ਅੜ ਕੇ ਬਹਿ ਜੀ।
ਅਜੇ ਨਵਾਂ ਨਵਾਂ ਵਿਆਹ ਹੋਇਆ ਸੀ ਤੇ ਏਡੀ ਛੇਤੀ ਲੜਾਈ ਪਾ ਕੇ ਤੇ ਘਰ ਵਸਦੇ ਨਹੀਂ ਹੈਗੇ।
ਮੇਰੀ ਗੱਲ ਸੁਣ ਲੈ, ਹੁਣ ਕਿਤੇ ਭੁੱਲਾ ਚੁੱਕਾ ਤੁਰ ਨਾ ਜਾਈਂ ਮੇਰੇ ਤੋਂ ਚੋਰੀ ਲੈਣ।
ਉਹ ਨਹੀਂ, ਮੈਂ ਤਾਂ ਲੈ ਕੇ ਆਉਣੀ ਜੇ।
ਨਹੀਂ, ਆਹਾਂ ਨਹੀਂ ਲਿਆਉਣੀ। ਆਪੇ ਛੱਡ ਕੇ ਜਾਣਗੇ, ਜਿੱਦਾਂ ਉਹ ਜੈਲਦਾਰਨੀ ਨੇ ਖੜੀ ਹੈ ਨਾ, ਬੜੀ ਕਰਦੀ ਟੌਰ, ਆਪੇ ਉਹ ਖੜੇ ਲਿਆਏਗੀ, ਦੇ ਕੇ ਆਪੇ ਆਏਗੀ ਛੱਡਣ।
ਏਦਾਂ ਦੇ ਕੰਮ ਹੁੰਦੇ ਰਹਿੰਦੇ।
ਸਾਡੇ ਵਰਗਾ ਨਹੀਂ ਘਰ ਲੱਭਣਾ ਤੇ ਤੇਰੇ ਵਰਗਾ ਮੁੰਡਾ ਨਹੀਂ ਲੱਭਣਾ ਉਹਨਾਂ ਨੂੰ।
ਐਵੇਂ ਗੁੱਸਾ ਨਹੀਂ ਕਰੀਦਾ ਹੁੰਦਾ।
ਇਹ ਗੱਲ ਆ।
ਉਹ ਹੁਣ ਨਾ ਕੁੜੀਆਂ ਘਟ ਗਈਆਂ ਵਾ, ਲੱਭਣਾ ਕਿਉਂ ਨਹੀਂ ਆ? ਸਭ ਕੁਝ ਲੋਕਾਂ ਨੂੰ ਲੱਭ ਜਾਂਦਾ ਵਾ। ਪੈਲੀਆਂ ਵਾਲੇ ਜਿਹੜੇ ਆ, ਕੁਆਰੇ ਫਿਰਦੇ ਆ ਹੁਣ।
ਐਡਾ ਘਰ ਤੇ ਐਡਾ ਸੋਹਣਾ ਮੁੰਡਾ ਤੇ ਨਾਲ ਸਰਪੰਚ, ਉਹ ਨਹੀਂ ਲੱਭਣਾ।
ਉਹ ਏਦਾਂ ਮਾਨ ਨਹੀਂ ਕਰੀਦਾ ਹੁੰਦਾ, ਬੜੇ ਸਰਪੰਚ ਤੁਰੇ ਫਿਰਦੇ ਆ ਏਦਾਂ ਹੀ।
ਅਸੀਂ ਨਹੀਂ ਜਾਣਾ ਲੈਣ, ਤੁਰ ਨਾ ਜਾਈਂ ਕਿਤੇ, ਫਿਰ ਤੂੰ ਮੇਰੇ ਤੋਂ ਵੀ ਜਾਏਂਗਾ, ਅੱਗੇ ਤੇ ਉਹ ਗਈ ਹੈ ਨਾ, ਫਿਰ ਤੂੰ ਜਾਏਂਗਾ।
ਉਹ ਚੱਲ ਮਾਤਾ, ਗਰਮ ਨਾ ਹੋ, ਜਾ ਰੋਟੀ ਲਾਹ ਜਾ ਕੇ।
ਲਾਉਣੀ ਆ ਮੈਂ ਰੋਟੀ, ਤੇ ਕਿਤੇ ਮੇਰੇ ਤੋਂ ਚੋਰੀ ਜਾ ਨਾ ਬੇੜੀ, ਫਿਰ ਮੇਰੇ ਤੋਂ ਵੀ ਜਾਏਂਗਾ, ਮੈਂ ਲੱਤਾਂ ਭੰਨ ਦੇਣੀਆਂ ਤੇਰੀਆਂ ਜੇ ਤੂੰ ਉੱਥੇ ਗਿਓ ਲੈਣ ਤੇ। ਬਾਕੀ ਇਹ ਵੀ ਸਹੁਰਿਆਂ ਜੋਗਾ ਹੀ ਰਹੇਂਗਾ ਤੂੰ ਫਿਰ। ਉਹਨਾਂ ਦੇ ਥੱਲੇ ਲੱਗ ਕੇ ਰਿਹਾ ਤੇ ਉਹਨਾਂ ਜੋਗਾ ਹੀ ਰਹੇਂਗਾ।
ਤੇ ਮਾਤਾ, ਵਿਆਹ ਕਰਵਾਇਆ ਤਾਂ ਲਿਆਉਣਾ ਤੇ ਪੈਣਾ ਹੀ ਆ ਉਹਨੂੰ ਹੁਣ।
ਆਹਾਂ ਨਹੀਂ ਜਾਣਾ ਲੈਣ, ਆਪੇ ਆਏਗੀ। ਆਹਾਂ ਨਹੀਂ ਜਾਣਾ, ਰੋਟੀ ਮੈਂ ਲਾਹ ਦੇਣੀ ਤੈਨੂੰ।
ਲੈ ਇੱਕ ਤੇ ਮਾਤਾ ਬੜੀ ਗਰਮ ਆ ਤੇ ਦੂਜੇ ਪਾਸੇ ਅਮਨ ਦੀ ਮੰਮੀ ਵੀ ਬੜੀ ਗਰਮ ਆ। ਲੈ ਉਹਨੂੰ ਨਾ ਜਾਣ ਕੇ ਲੈ ਗਈ ਆ। ਤੇ ਚੱਲ ਇਦਾਂ ਕਰਦਾ ਵਾਂ, ਕਿਸੇ ਦਿਨ ਚੁੱਪ ਚਪੀਤਾ ਜਾ ਕੇ ਨਾ ਤੇ ਅਮਨ ਨੂੰ ਲੈ ਆਉਂਗਾ ਤੇ ਮਾਤਾ ਨੂੰ ਨਾ ਦੱਸ ਕੇ ਜਾਊਂਗਾ। ਇਹ ਤਾਂ ਉਦੋਂ ਨਾਲੋਂ ਵੀ ਗਰਮ ਹੋ ਗਈ ਆ। ਜੇ ਮੈਂ ਲੈ ਵੀ ਆਉਂਗਾ ਨਾ ਤੇ ਇਹ ਕਿਹੜਾ ਮੈਨੂੰ ਹੱਥੋਂ ਫੜ ਕੇ ਬਾਹਰ ਕੱਢ ਦੇਣਗੇ ਆ। ਇਦਾਂ ਨਹੀਂ ਘਰ ਵਸਣਾ, ਇਹ ਤਾਂ ਲਿਆਉਣਾ ਹੀ ਪੈਣਾ ਵਾ। ਚੱਲ ਫੇਰ ਆ ਕੇ ਸਮਝਾਉਂਗਾ ਮਾਤਾ ਨੂੰ। ਲੈ ਮਨਪ੍ਰੀਤ ਦਾ ਫੋਨ ਆ ਗਿਆ ਈ। ਹੈਲੋ, ਹਾਂਜੀ, ਮੋਟਰ ਤੇ ਜੀ? ਠੀਕ ਹੈ, ਠੀਕ ਹੈ। ਉਹ ਨਹੀਂ ਯਾਰ, ਮੈਂ ਨਹੀਂ ਆ ਸਕਦਾ, ਉਹ ਮਾਤਾ ਬਿਮਾਰ ਵਾ। ਉਹ ਨਹੀਂ, ਨਾਲ ਦੀ ਵੀ ਉਹ ਨਾ ਪਿੰਡ ਗਈ ਆ। ਉਹ ਨਹੀਂ, ਉਦਣ ਵੀ ਗਈ ਸੀ, ਉਹ ਨਾ ਉਹਦੇ ਵੀ ਕੋਈ ਨਾ ਰਿਸ਼ਤੇਦਾਰਾਂ ਦੇ ਵਿੱਚ ਵਿਆਹ ਜਿਹਾ ਸੀ ਤੇ ਉਹਦੇ ਕਰਕੇ ਗਈ ਆ। ਉਹ ਚੱਲ ਮੈਂ ਵੇਖਣਾ ਵਾਂ, ਮਾਤਾ ਨੂੰ ਦੱਸ ਕੇ ਆਉਣਾ ਜੇ ਲੱਗ ਗਿਆ ਟਾਈਮ ਨਾ। ਉਹ ਚੱਲ ਕੰਮ ਤੇ ਜ਼ਰੂਰੀ ਆ। ਚੱਲ ਠੀਕ ਆ, ਮੈਂ ਕੋਈ ਨਹੀਂ ਆਉਣਾ ਵਾਂ। ਚੱਲ ਵੇਖਣਾ ਵਾਂ, ਮਾਤਾ ਬੜੀ ਗਰਮ ਫਿਰਦੀ ਆ। ਚੱਲ ਮੈਂ ਉੱਥੋਂ ਚੋਰੀ ਨਿਕਲ ਕੇ ਆਉਣਾ ਜੇ ਬਣ ਗਈ ਗੱਲ ਤੇ। ਕਰਵਾ ਦੇਣਾ, ਕਰਵਾ ਦੇਣਾ। ਚੰਗਾ।
ਹੈਂ, ਤੂੰ ਕਿੱਥੇ ਚੱਲਿਆ ਵਾ?
ਉਹ ਮਾਤਾ, ਮੈਂ ਕਿਤੇ ਜਾ ਨਹੀਂ ਸਕਦਾ? ਤੁਸੀਂ ਤੇ ਜਦੋਂ ਵੀ ਕਿਤੇ ਜਾਣਾ ਹੋਵੇ ਮਗਰੋਂ ਆਵਾਜ਼ ਮਾਰ ਦਿੰਦੇ ਜੀ।
ਨਹੀਂ, ਚੱਲਿਆ ਕਿੱਥੇ, ਦੱਸ ਤੇ ਜਾਇਆ ਕਰ। ਤੂੰ ਤੇ ਚੰਗਾ ਹੁਣ ਸਗੋਂ ਹੀ ਤੇ ਯਾਦ ਹੋ ਗਿਆ, ਉਹ ਚੱਲ ਗਈ ਆ ਤੇ।
ਉਹ ਲੈ, ਇੱਕ ਪਾਸੇ ਤੂੰ ਮੇਰੇ ਸਹੁਰੇ ਛੁਡਾ ਤੇ ਮਾਤਾ, ਦੂਜੇ ਪਾਸੇ ਮੇਰੇ ਯਾਰ ਦੋਸਤ ਵੀ ਛਡਾਉਣੇ ਆ। ਉਹਨੂੰ ਕੰਮ ਆ ਮੋਟਰ ਦੇ ਉੱਤੇ ਤੇ ਉਹਦੇ ਕੋਲ ਚੱਲ ਆਈ
ਚੋਰੀਆਂ ਨਾ ਕਰਿਆ ਕਰ, ਜਦੋਂ ਮੈਂ ਅੰਦਰ ਬਾਹਰ ਹੁੰਦੀ ਤੇ ਤੂੰ ਭੱਜਣ ਨਹੀਂ ਕਰਨਾ, ਤੈਨੂੰ ਫੋਨ ਕੋਈ ਆਉਂਦਾ, ਫਿਰ ਕਿੱਦਾਂ ਫੋਨ ਆਉਂਦਾ ਤੂੰ ਭੱਜ ਜਾਣਾ ਵਾ।
ਉਹ ਭੱਜਣਾ ਹੀ ਆ, ਘਰ ਬਹਿ ਕੇ ਮੈਂ ਕੀ ਕਰਾਂ? 24 ਘੰਟੇ ਮੈਂ ਬੱਝਾ ਵਾਂ, ਇੱਥੇ ਰਵਾਂ?
ਕੀ ਕਰਨਾ?
ਦੂਜੇ ਪਾਸੇ ਤੂੰ ਲੜਾਈ ਪਾਤੀ ਆ ਮੇਰੇ ਘਰ ਦੇ ਵਿੱਚ।
ਮੈਂ ਲੜਾਈ ਪਾਈ? ਪਾਈ ਤੇ ਤੇਰੀ ਸੱਸ ਨੇ, ਅਕਲ ਵਾਲੀ ਹੁੰਦੀ ਤੇ ਆਂਦੀ, ਧੀਏ ਇੱਥੇ ਮਰ ਤਾਂ ਇੱਥੇ ਜੀ ਤੇ ਇਹਨਾਂ ਨੂੰ ਪਕਾ ਕੇ ਖਵਾ।
ਤੇ 4 ਦਿਨ ਹੋਏ ਸੀ ਮਾਤਾ, ਤੂੰ ਹੀ ਅਕਲ ਵਾਲੀ ਹੁੰਦੀ ਤੇ ਨਾ ਉਹਨੂੰ ਮੰਗਾਉਂਦੀ। ਘੜੀ ਮੁੜੀ ਕਹਿੰਦੀ ਸੀ ਮਾਤਾ ਆਪਣੀ ਨੂੰ ਮੰਗਾ, ਮਾਂ ਆਪਣੀ ਨੂੰ ਮੰਗਾ, ਤੂੰ ਉਹਨੇ ਤੇ ਮੰਗਾਉਣਾ ਹੀ।
ਉਹ ਜੋ ਆਂਦੀ ਮੇਰੀ ਮਾਂ ਇਦਾਂ ਦੀ ਇਦਾਂ ਦੀ, ਤੇ ਮੈਂ ਕਹਿਣਾ ਨਹੀਂ ਸੀ? ਫਿਰ ਮੈਂ ਕਹਿਣਾ ਸੀ ਵੀ ਸੱਦ ਕੇ ਵੇਖ ਲੈ ਭਲਾ ਕੀ ਆ।
ਕਹਿਣਾ ਨਹੀਂ, ਕਿਸ ਹਿਸਾਬ ਨਾਲ ਕਹੀਦਾ ਹੁੰਦਾ? ਕੀ ਪਤਾ ਤੁਸੀਂ ਕੀ ਕੀਤਾ ਮੇਰੇ ਤੋਂ ਬਗੈਰ।
ਕੀ ਕੀਤਾ ਤੇਰੇ ਤੋਂ?
ਚੱਲ ਠੀਕ ਆ।
ਚੰਗਾ। ਇਹਦੀ ਵੀ ਹੁਣ ਜ਼ਬਾਨ ਬੜੀ ਹੋ ਗਈ ਉਹਦੇ ਵਾਂਗਰ, ਉਹ ਵੀ ਇਸ ਤਰ੍ਹਾਂ ਕਰਦੀ, ਇਹ ਵੀ ਇਸ ਤਰ੍ਹਾਂ ਡੈ ਪਿਆ ਕਰਨ। ਹੈਂ, ਖਰੇ ਕੀ ਇਹਨੂੰ ਉਹ ਫੋਨ ਫਾਨ ਕਰਕੇ ਸਿਖਾਲਦੇ ਜਾਂ ਕੀ ਕਰਦੇ ਨੇ ਹੁਣ। ਇਹ ਵੀ ਹੁਣ ਸਹੁਰਿਆਂ ਦੀ ਬੋਲੀ ਬੋਲਦਾ ਵਾ। ਤੇ ਕੋਈ ਨਹੀਂ, ਤੂੰ ਲੈ ਆ, ਪਰ ਮੈਂ ਵੀ ਤੇਰੇ ਨਾਲ ਵੱਖ ਹੋ ਕੇ ਤੈਨੂੰ ਦੱਸੂਗੀ, ਤੈਨੂੰ ਇੱਕ ਕੋਠਾ ਦਊਂਗੀ ਤੇ ਨਾ ਕੋਈ ਪੈਲੀ ਨਾ ਕੋਈ ਬੰਨਾ, ਫੇਰ ਪਤਾ ਲੱਗੂ ਤੈਨੂੰ।
ਲੈ ਹਾਂ, ਸੋਹਣੀ ਲੱਗੀ ਕਿ ਨਹੀਂ? ਹੈਂ? ਹੁਣ ਟਾਈਮ ਵੇਖਣ ਦੀ ਜਿਹਨੂੰ ਜਾਚ ਸਿਖਾਉਣਾ ਹਨਾ। ਕਿੰਨਾ ਟਾਈਮ ਹੋ ਗਿਆ?
ਕੀ ਕਰਨ ਦੇ ਹੋ?
ਘੜੀ ਕਹਿੰਦਾ ਲਾ ਕੇ ਦੋ।
ਕਿੰਨਾ ਟਾਈਮ ਹੋਇਆ ਅਗਮ, ਪਤਾ ਤੈਨੂੰ?
ਹੁਣ ਜਿੰਨਾ ਚਿਰ ਖਰਾਬ ਨਾ ਹੋਈ, ਓਨਾ ਚਿਰ ਛੱਡਣੀ ਹੈ ਨਹੀਂ।
ਚਲੋ ਠੀਕ ਹੈ, ਜਾਓ ਬਾਹਰ ਜਾ ਕੇ ਖੇਡੋ, ਜਾਓ, ਚਲ ਜਾਓ ਮੇਰਾ ਪੁੱਤ।
ਖੇਡਣ ਹੀ ਡਿਆ ਸੀ ਇੱਥੇ ਵੀ।
ਮੈਂ ਨਾ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ, ਤਾਂ ਕਰਕੇ ਮੈਂ ਉਹਨੂੰ ਘਲਾਇਆ ਵਾ ਵੀ ਉਹਦੇ ਸਾਹਮਣੇ ਕੀ ਕਰਨੀ ਹੈ। ਤੁਸੀਂ ਗੱਲ ਨਹੀਂ ਨਾ ਕੀਤੀ ਮੰਮੀ ਹੁਣਾਂ ਦੇ ਨਾਲ ਜਿਹੜੀ ਮੈਂ ਤੁਹਾਨੂੰ ਕਿਹਾ ਸੀ?
ਨਵਦੀਪ, ਕੀਤੀ, ਕੀਤੀ ਕਿਉਂ ਨਹੀਂ ਆ?
ਤੇ ਫਿਰ ਕੋਈ ਮਸਲਾ ਕਿਉਂ ਨਹੀਂ ਹੱਲ ਹੋਇਆ?
ਹੁਣ ਉਹਨਾਂ ਨੂੰ ਮੈਂ ਕਿਹਾ ਏ ਕਿ ਦੋ ਚਾਰ ਦਿਨ ਕੱਢ ਤੇ ਸਹੀ ਤੂੰ।
ਪਿੰਦਰ, ਦੋ ਚਾਰ ਦਿਨ ਨਹੀਂ ਨਿਕਲਣੇ ਇੱਥੇ ਤੇ ਮਿੰਟ ਮਿੰਟ ਨਿਕਲਣਾ ਔਖਾ ਹੋਇਆ ਵਾ। ਅਮਨ ਲੱਗ ਪਈ ਆਪਣੀਆਂ ਹਰਕਤਾਂ ਸ਼ੁਰੂ ਕਰਨ, ਤੇ ਐਵੇਂ ਮੁੜ ਕੇ ਮੇਰੇ ਤੋਂ ਵੀ ਵੱਧ ਘੱਟ ਬੋਲਿਆ ਗਿਆ ਨਾ ਤੇ ਗੁੱਸਾ ਤੁਹਾਨੂੰ ਵੀ ਬੜਾ ਆਉਂਦਾ ਵਾ ਵੀ ਉਹਨੂੰ ਕੁਝ ਆਂਦੀ ਕਿਉਂ ਆ। ਮੈਂ ਚੁੱਪ ਆ ਹਾਲੇ ਵੀ ਮੈਂ ਕੁਝ ਨਹੀਂ ਕਹਿਣਾ।
ਉਹ ਜਦੋਂ ਉਹ ਲਾਗੇ ਆਉਂਦੀ ਤੇਰੇ, ਤੂੰ ਉੱਠ ਕੇ ਚੱਲ ਜਿਆ ਕਰ। ਤੂੰ ਜ਼ਰੂਰੀ ਉਹਦੇ ਮੂੰਹ ਲੱਗਣਾ ਵਾ?
ਫਿਰ ਉਹ ਹਟਦੀ ਨਹੀਂ ਨਾ।
ਹੁਣ ਇਹਨੇ ਤੈਨੂੰ ਕੀ ਕਹਿਤਾ ਤੈਨੂੰ?
ਛੇੜਾ ਛੇੜ ਨੂੰ। ਮੈਨੂੰ ਤਾਂ ਉਹਨੇ ਹਾਲੇ ਤੱਕ ਕੁਝ ਕਿਹਾ ਨਹੀਂ ਹੈ ਤੇ ਮੈਨੂੰ ਉਹਨੇ ਕਹਿ ਕੇ ਜਾਣਾ ਵੀ ਕਿੱਥੇ ਆ? ਦੀਦੀ ਨਾਲ ਡਈ ਸੀ।
ਤੂੰ ਫਿਰ ਚੁੱਪ ਕਰਕੇ ਤੇ ਬੈਠੀ ਰਹਿ।
ਪਰ ਪਿੰਦਰ, ਉਹਨੇ ਹੁਣ ਹੌਲੀ ਹੌਲੀ ਮੇਰੇ ਵੱਲ ਵੀ ਆਉਣਾ ਵਾ। ਜਦੋਂ ਉਹਦੀ ਉਧਰ ਨਾ ਦਾਲ ਗਲੀ, ਉਹਨੇ ਫਿਰ ਇੱਧਰ ਨੂੰ ਆਉਣਾ ਵਾ ਵੀ ਜਿੱਦਾਂ ਮੈਂ ਪਿਛਲੀ ਵਾਰੀ ਲੜਾਈ ਪਾਈ ਸੀ ਇਹਨਾਂ ਦੇ ਵਿੱਚ, ਤੇ ਐਰਕੀ ਵੀ ਮੈਂ ਉਹ ਕੰਮ ਕਰਾਂਗੀ ਤੇ ਇਹਨਾਂ ਦੇ ਵਿੱਚ ਲੜਾਈ ਪਾਊਗੀ। ਤੇ ਮੈਂ ਚਾਹੁੰਦੀ ਹਾਂ ਤੋਂ ਪਹਿਲਾਂ ਪਹਿਲਾਂ ਹੀ ਅਸੀਂ ਜੋ ਵੀ ਕਰਨਾ ਵਾ ਕਰ ਲਈਏ। ਜੇ ਤੁਸੀਂ ਨਹੀਂ ਨਾ ਗੱਲ ਕਰਨੀ ਤੇ ਮੈਂ ਕਰ ਲੈਂਦੀ ਉਹਨਾਂ ਨਾਲ ਗੱਲ।
ਜਾ ਕਰ ਲੈ ਫਿਰ।
ਤੇ ਮੈਂ ਫਿਰ ਕਰ ਲੈਂਦੀ।
ਜਦੋਂ ਤੈਨੂੰ ਦੱਸਿਆ ਵੀ ਇੱਕ ਵਾਰੀ ਆਖਿਆ ਵਾ। ਤੂੰ ਇੱਕੋ ਗੱਲ ਜਦੋਂ ਮੈਂ ਗੱਲ ਕੀਤੀ, ਚੱਲ ਜੇ ਨਹੀਂ ਹੁਣ ਡੈਡੀ ਨਾਲ ਵੀ ਕਰ ਲੈਣਾ ਵਾ।
ਔਖੇ ਕਿਹੜੀ ਗੱਲ ਹੋਣ ਦਿਓ।
ਆਪੇ ਕਰ ਦੇਣਗੇ, ਕੋਈ ਗੱਲ ਨਹੀਂ।
ਜੇ ਮੇਰੀ ਗੱਲ ਤੁਸੀਂ ਸੁਣੋ ਨਾ, ਤੇ ਮੈਂ ਵੀ ਆਪਣੀ ਜਗ੍ਹਾ ਤੇ ਠੀਕ ਆ ਵੀ ਐਵੇਂ ਕਿਸੇ ਨਾਲ ਗੱਲ ਵੱਧ ਘੱਟ ਕਰਨ ਨਾਲੋਂ ਬੰਦਾ ਪਹਿਲਾਂ ਹੀ ਆਪਣਾ ਪਾਸੇ ਹੋ ਜੇ।
ਉਹ ਗੱਲ ਤਾਂ ਤੇਰੀ ਵੀ ਚੱਲ ਠੀਕ ਆ, ਪਰ ਹੁਣ ਇਹਨਾਂ ਨੂੰ ਧੱਕੇ ਨਾਲ ਥੋੜੀ ਕਹਿ ਦੇਣਾ ਵੀ ਵੱਖ ਕਰ ਦੋ ਮੈਨੂੰ। ਹੁਣ ਚਾਰ ਦਿਨ ਕੱਢ ਤੂੰ, ਕਣਕ ਆਈ ਏ ਸਿਰ ਤੇ, ਕੁਝ ਨਾ ਕੁਝ ਲਵਾਂਗੇ ਤੇ ਫੇਰ ਹੀ ਹੈ ਨਾ।
ਤੇ ਕੀ ਜੇ ਅਸੀਂ ਹੁਣ ਵੱਖ ਹੋਵਾਂਗੇ ਤੇ ਸਾਨੂੰ ਇਹਨਾਂ ਨੇ ਕੁਝ ਦੇਣਾ ਨਹੀਂ ਹੈ?
ਉਹ ਦੇਣਾ
ਜੋ ਸਾਡਾ ਬਣਦਾ ਉਹ ਤੇ ਸਾਨੂੰ ਦੇਣਾ ਹੀ ਦੇਣਾ ਵਾ।
ਉਹ ਦੇਣਾ ਤਾਂ ਸਹੀ ਹੈ, ਪਰ ਫਿਰ ਵੀ ਥੋੜਾ ਟਾਈਮ ਕੱਢ ਲੈ ਹਾਂ।
ਕੋਈ ਨਹੀਂ, ਟਾਈਮ ਤੇ ਮੈਂ ਕੱਢ ਲੈਨੀ ਆ, ਪਰ ਤੁਹਾਡੀ ਗੱਲ ਨੂੰ ਨਾ ਉਹ ਸੀਰੀਅਸ ਨਹੀਂ ਲੈਂਦੇ। ਮੈਨੂੰ ਲੱਗਦਾ ਇੱਕ ਵਾਰੀ ਮੈਨੂੰ ਮੰਮੀ ਦੇ ਨਾਲ ਗੱਲ ਕਰਨੀ ਪੈਣੀ ਆ। ਉਹਨਾਂ ਦੇ ਕੰਨਾਂ ਥਾਣੀ ਮੈਂ ਕੱਢਦੀ ਨਾ ਇੱਕ ਵਾਰੀ, ਨਾਲ ਉਹਨਾਂ ਨੂੰ ਪਤਾ ਲੱਗ ਜਾਏਗਾ।
ਤੈਨੂੰ ਇਹ ਆ ਵੀ ਘਰੇ ਮੈਂ ਗੱਲ ਨਹੀਂ ਕੀਤੀ, ਜਾ ਜਾ ਕੇ ਪੁੱਛ ਲੈ ਭਾਵੇਂ।
ਪੁੱਛਦੀ ਆ।
ਗੱਲ ਨੂੰ ਵਧਾਇਓ ਘਟਾਇਓ ਨਾ ਹੈਗਾ।
ਮੰਮੀ, ਤੁਹਾਡੇ ਨਾਲ ਪਿੰਦਰ ਨੇ ਕੋਈ ਗੱਲ ਨਹੀਂ ਕੀਤੀ?
ਕਿਹੜੀ ਗੱਲ ਕਰਨੀ ਸੀ ਪਿੰਦਰ ਨੇ ਮੇਰੇ ਨਾਲ?
ਇੰਨੇ ਭੋਲੇ ਜਿਹੇ ਕਿਉਂ ਬਣਨ ਡਏ ਹੋ? ਉਹਨਾਂ ਨੇ ਤੁਹਾਨੂੰ ਕੁਝ ਨਾ ਕੁਝ ਤੇ ਕਿਹਾ ਹੀ ਹੋਊਗਾ ਵੀ ਮੈਂ ਕੀ ਸੁਣਾ ਦਿੱਤਾ ਸੀ ਉਹਨਾਂ ਨੂੰ। ਉਹ ਕਹਿੰਦੇ ਸੀ ਮੈਂ ਤੁਹਾਡੇ ਨਾਲ ਗੱਲ ਕਰ ਲਈ ਆ, ਤੇ ਤੁਸੀਂ ਸਾਨੂੰ ਕੁਝ ਦੱਸਣ ਕਿਉਂ ਨਹੀਂ ਡਏ?
ਤੂੰ ਕਹਿਣਾ ਕੀ ਚਾਹੁੰਦੀ ਹੈ ਨਵ? ਸਾਫ਼-ਸਾਫ਼ ਬੋਲ।
ਸਾਫ਼-ਸਾਫ਼ ਸੁਣ ਲਓ, ਉਹਨਾਂ ਨੇ ਤੁਹਾਨੂੰ ਕਿਹਾ ਨਹੀਂ ਅਸੀਂ ਵੱਖ ਹੋਣਾ ਵਾ, ਤੇ ਤੁਸੀਂ ਦੱਸਿਆ ਨਹੀਂ ਕੁਝ ਸਾਨੂੰ।
ਮੇਰੀ ਗੱਲ ਸੁਣ ਲੈ ਨਵ, ਮੈਨੂੰ ਤਾਂ ਤੇਰਾ ਪਹਿਲਾਂ ਹੀ ਪਤਾ ਵਾ ਵੀ ਮੇਰੇ ਮੁੰਡੇ ਨੂੰ ਚੁੱਕ ਚੁੱਕ ਕੇ, ਚੁੱਕ ਚੁੱਕ ਕੇ ਉਹਦਾ ਫੱਕਾ ਹੀ ਮਾਰਤਾ ਤੂੰ, ਠੀਕ ਆ ਨਾ? ਉਹਨੂੰ ਤੇ ਇਹ ਵੀ ਚੇਤਾ ਭੁੱਲ ਗਿਆ ਵੀ ਮੇਰੀ ਮਾਂ ਆ, ਮੇਰਾ ਪਿਓ ਆ, ਹੈਂ?
ਐਦਾਂ ਨਹੀਂ ਕਰੀਦਾ ਹੁੰਦਾ, ਘਰ ਨਹੀਂ ਤੋੜੀਦਾ ਹੁੰਦਾ।
ਐਦਾਂ ਦੀ ਤੇ ਕੋਈ ਗੱਲ ਮੈਂ ਉਹਨਾਂ ਨੂੰ ਸਿਖਾਈ ਨਹੀਂ ਹੈ ਕਿ ਤੁਸੀਂ ਆਪਣੇ ਮਾਂ ਪਿਓ ਨੂੰ ਨਾ ਮਿਲੋ।
ਨਹੀਂ।
ਮੈਂ ਤਾਂ ਉਹਨਾਂ ਨੂੰ ਕੁਝ ਵੀ ਨਹੀਂ ਕਿਹਾ, ਜੋ ਕੁਝ ਇਹ ਘਰ ਵਿੱਚ ਹੁੰਦਾ ਵਾ ਉਹਨਾਂ ਨੂੰ ਨਹੀਂ ਦੇਖਦਾ।
ਮੇਰੀ ਗੱਲ ਸੁਣ ਵੱਡੀ ਸਿਆਣੀਏ, ਜੇ ਕੁੜੀ ਚਾਰ ਦਿਨ ਆਈ ਗਈ ਆ ਤੇ ਤੈਨੂੰ ਕੀ ਬਿਮਾਰੀ ਪੈ ਗਈ ਵੇਖ ਕੇ, ਹੈ? ਉਹ ਧੀ ਆ ਸਾਡੀ, ਉਹਦਾ ਵੀ ਘਰ ਵਾ, ਬਰਾਬਰ ਦੀ ਹਿੱਸੇਦਾਰ ਵਾ ਉਹ।
ਤੇ ਨਹੀਂ, ਸਾਡੇ ਨਾਲ ਇੱਥੇ ਥੋੜੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਸਾਡੇ ਮਾਂ ਪਿਓ ਨੇ ਤੇ ਨਹੀਂ ਸਾਨੂੰ ਇੱਥੋਂ ਖੜਿਆ ਹੈਗਾ, ਤੇ ਨਾ ਹੀ ਉਹਨਾਂ ਨੂੰ ਨਿੱਕੀ ਨਿੱਕੀ ਗੱਲ ਦੱਸੀ ਆ। ਮਾੜੀ ਜੀ ਕੋਈ ਗੱਲ ਹੋਈ ਨਹੀਂ ਤੇ ਦਵਾ ਦਵ ਉਹਨੂੰ ਚੁੱਕ ਕੇ ਤੇ ਇੱਥੇ ਲੈ ਆਉਂਦੇ ਹੋ। ਫਿਰ ਵਿਆਹਣੀ ਨਹੀਂ ਸੀ ਨਾ ਜਿਹਨੂੰ ਇੱਥੇ ਹੀ ਰੱਖਣਾ ਵਾ ਤੇ।
ਮੈਂ ਤੈਨੂੰ ਕਿਹਾ ਨਾ ਆਪਣੀ ਜ਼ੁਬਾਨ ਬੰਦ ਕਰ ਲਾ, ਲੋੜ ਤੋਂ ਵੱਧ ਬੋਲਦੀ ਜਾਨੀ ਆ ਤੂੰ।
ਜੇ ਮੇਰੀ ਜ਼ੁਬਾਨ ਬੰਦ ਕਰਨੀ ਆ ਨਾ ਤੇ ਜਿੱਦਾਂ ਹੀ ਕਿਹਾ ਤੁਸੀਂ ਉਦਾਂ ਹੀ ਕਰ ਦਿਓ ਚੁੱਪ ਕਰਕੇ। ਐਵੇਂ ਨਾ ਹੋਏ ਕਿ ਸਾਡੇ ਵਿੱਚ ਫੇਰ ਕੋਈ ਲੜਾਈ ਵਾਜੇ ਤੇ ਫਿਰ ਤੁਸੀਂ ਔਖੇ ਹੁੰਦੇ ਹੋ ਕਿ ਮੇਰੀ ਧੀ ਨੂੰ ਕੁਝ ਕਹੋ ਨਾ। ਉਹਦੇ ਵਾਰੀ ਤੁਸੀਂ ਪੋਚੇ ਪਾਉਂਦੇ ਹੋ ਤੇ ਦੂਜਿਆਂ ਵਾਰੀ ਤੁਸੀਂ ਗੱਲਾਂ ਉਛਾਲਦੇ ਹੋ ਵੀ ਇਹਨੇ ਆਹ ਗੱਲ ਆਹ ਟਾਈਮ ਤੇ ਕਹੀ ਤੇ ਮੈਂ ਸਾਰੇ ਟੱਬਰ ਨੂੰ ਦੱਸਦਾ ਹੁਣ।
ਮੇਰੀ ਗੱਲ ਸੁਣ ਲੈ ਨਵ, ਮੈਂ ਅੱਗੇ ਬੜੀ ਟੈਨਸ਼ਨ ਵਿੱਚ ਆ, ਮੈਨੂੰ ਹੋਰ ਟੈਨਸ਼ਨ ਨਾ ਦੇ, ਠੀਕ ਆ ਨਾ? ਚੁੱਪ ਕਰਕੇ ਬਹਿ ਜਾ, ਨਾ ਮੈਂ ਅੱਡ ਕਰਾਂ ਅੱਜ ਤੇ ਨਾ ਕਰਾਂ ਕੱਲ।
ਜੇ ਤੁਹਾਨੂੰ ਇੰਨੀਆਂ ਟੈਨਸ਼ਨਾਂ ਨੇ ਤੇ ਸਾਰਿਆਂ ਨੂੰ ਉਹਨਾਂ ਦੀ ਜਗ੍ਹਾ ਤੇ ਰੱਖਿਆ ਕਰੋ ਹਾਂ। ਆਪਣੀ ਧੀ ਦੇ ਮਗਰ ਲੱਗ ਕੇ ਸਾਰਿਆਂ ਨਾਲ ਕਾਹਦੇ ਲਈ ਫਿੱਕ ਪਾਉਂਦੇ ਹੋ?
ਤੈਨੂੰ ਮੌਕਾ ਮਿਲ ਗਿਆ ਨਾ ਬੋਲਣ ਦਾ ਹੁਣ, ਹਨਾ? ਤੈਨੂੰ ਪਤਾ ਲੱਗ ਗਿਆ ਹੋਣਾ ਵਾ ਉੱਥੇ ਇਹਦੀ ਸੱਸ ਨੂੰ ਗੱਲਾਂ ਕਰਦੀ ਆ, ਤਾਂ ਹੀ ਡੈ ਪਈ ਆ ਨਾ ਹਾਂ ਗੱਲਾਂ ਕਰਨ ਮੇਰੇ ਨਾਲ ਤੂੰ।
ਜਿੱਦਾਂ ਦੇ ਉਹ ਕੰਮ ਕਰਦੀ, ਗੱਲਾਂ ਤੇ ਅਗਲਿਆਂ ਨੇ ਕਰਨੀਆਂ ਹੀ ਆ। ਉਹ ਇੱਥੇ ਨਹੀਂ ਟਿਕਦੀ ਹੈਗੀ ਤੇ ਉੱਥੇ ਜਾ ਕੇ ਉਹਨੇ ਕੀ ਕਰਨਾ ਵਾ?
ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਵੀ ਤੁਹਾਡਾ ਕੀ ਖਾਣ ਡਈ ਆ। ਧੀ ਤੇ ਮੇਰੀ ਆ, ਮੇਰੇ ਕੋਲ ਆਈ ਆ, ਹੈ? ਤੁਹਾਡੇ ਤੇ ਕੀ ਆਇਆ ਅਜੇ ਉਹਦਾ? ਅਜੇ ਮੈਂ ਜਿੰਦੀ ਜਾਗ ਨਹੀਂ ਸੁੱਖ ਨਾ।
ਖਾਣ ਤੇ ਉਹ ਭਾਵੇਂ ਸਾਡਾ ਕੁਝ ਨਹੀਂ ਡਈ, ਆਪਣੇ ਕਰਮਾਂ ਦਾ ਖਾਂਦੀ ਆ, ਪਰ ਜੇ ਉਹ ਚੰਗੀ ਹੋਏ ਨਾ ਤੇ ਅਸੀਂ ਵੀ ਸਾਰੇ ਜਣੇ ਉਹਦਾ ਸਾਥ ਦਈਏ। ਤੇ ਉਹਨਾਂ ਦੀ ਕੀ ਹਿੰਮਤ ਆ ਕਿ ਇਹਦੇ ਗਾੜੀ ਕੁਸਕ ਵੀ ਜਾਣ, ਪਰ ਚੰਗੀ ਤੇ ਇਹ ਨਹੀਂ ਆ ਤੇ ਅਸੀਂ ਜਾ ਕੇ ਉਹਨਾਂ ਨੂੰ ਕੀ ਕਹੀਏ?
ਤੂੰ ਨਾ ਵੱਡੀ ਸਿਆਣੀ ਨਾ ਬਣ, ਆਪਣੀ ਸਿਆਣਪ ਆਪਣੇ ਕੋਲ ਰੱਖ। ਮੈਂ ਤੈਨੂੰ ਪਹਿਲਾਂ ਵੀ ਕਿਹਾ ਨਾ ਵੀ ਮੈਂ ਹੈਗੀ ਜਿੰਦੀ ਜਾਗਦੀ, ਅਸੀਂ ਆਪੇ ਸਭ ਕੁਝ ਕਰ ਲੈਣਾ ਵਾ। ਤੁਹਾਡੇ ਤੇ ਕੁਛ ਨਹੀਂ ਆਇਆ ਮੇਰੀ ਧੀ ਦਾ, ਬਸ ਆਪਣੇ ਮੂੰਹ ਸਿੱਧੇ ਰੱਖੋ।
ਮੂੰਹ ਸਾਡੇ ਤੇ ਸਿੱਧੇ ਹੀ ਆ, ਪਰ ਉਹਨੂੰ ਵੀ ਸਮਝਾ ਦਿਓ ਕਿ ਐਵੇਂ ਗੱਲ-ਗੱਲ ਵਿੱਚ ਨਾ ਟੰਗ ਨਾ ਅੜਾਇਆ ਕਰੇ, ਬਿਨਾਂ ਮਤਲਬ ਦੇ ਕੰਮ ਕਰਦੀ ਉਹ। ਤੇ ਫਿਰ ਜੇ ਮੈਂ ਸਿੱਧੀ ਹੋ ਗਈ ਨਾ, ਫਿਰ ਤੁਸੀਂ ਔਖੇ ਹੋਣਾ।
ਮੇਰੀ ਗੱਲ ਸੁਣ ਲੈ ਧਿਆਨ ਨਾਲ, ਉਹਨੇ ਤੁਹਾਨੂੰ ਕੀ ਕਹਿਤਾ ਵਾ? ਕੱਲ ਦੀ ਕੁੜੀ ਆਈ ਆ, ਦੰਦ ਤੋਂ ਦੰਦ ਨਹੀਂ ਚੁੱਕਿਆ ਉਹਨੇ, ਗੱਲਾਂ ਕਰਦੀ ਫਿਰਦੀ ਵੱਡੀ।
ਆਹੋ, ਗੁੰਗੀ ਆ ਨਾ, ਤੁਹਾਨੂੰ ਦਿਖਦਾ ਵਾ ਕਿ ਉਹ ਕੁਝ ਬੋਲਣ ਨਹੀਂ ਡਈ, ਪਰ ਉਹ ਛੇੜਾ ਛੇੜਨੋਂ ਨਹੀਂ ਹਟਣ ਦੀ। ਤੇ ਮੈਂ ਤਾਂ ਹੀ ਕਹਿੰਦੀ ਆ ਕਿ ਉਹ ਕਹੇ ਕੁਝ ਤੇ ਮੁੜ ਕੇ ਅਸੀਂ ਵੀ ਉਹਨੂੰ ਜਵਾਬ ਦਈਏ, ਉਹਨੂੰ ਚੰਗਾ ਪਹਿਲਾਂ ਤੁਸੀਂ ਸਾਨੂੰ ਅੱਡ ਕਰ ਦਿਓ।
ਨਵ, ਮੈਂ ਬਾਰ-ਬਾਰ ਨਹੀਂ ਕਹਿਣਾ ਚਾਹੁੰਦੀ, ਪਰ ਅੱਡ ਵਾਲੀ ਗੱਲ ਜਿਹੜੀ ਹੈ ਮੇਰੇ ਲਾਗੇ ਬਿਲਕੁਲ ਨਾ ਕਰੀਂ। ਤੈਨੂੰ ਦੱਸਤਾ ਨਾ ਮੈਂ ਵੀ ਨਹੀਂ ਅੱਡ ਕਰਨਾ ਮੈਂ, ਜੋ ਤੇਰੇ ਕੋਲ ਹੁੰਦਾ ਤੂੰ ਕਰ ਲੈ ਫਿਰ ਹੁਣ।
ਤੇ ਕਿਉਂ, ਕਰਨਾ ਕਿਉਂ ਨਹੀਂ ਹੈ ਤੁਸੀਂ? ਫਿਰ ਤੁਸੀਂ ਸਾਡੇ ਨਾਲ ਰਹਿ ਕੇ ਵੀ ਨਹੀਂ ਖੁਸ਼ ਹੈਗੇ, ਸਾਨੂੰ ਵੱਖ ਕਰਕੇ ਵੀ ਨਹੀਂ ਖੁਸ਼ ਹੈਗੇ, ਦੱਸੋ ਫਿਰ ਅਸੀਂ ਕਿਹੜੇ ਖੂਹ ਚ ਪਈਏ?
ਮੇਰਾ ਪੁੱਤ ਇੰਨਾ ਚੰਗਾ ਸੀਗਾ ਨਾ, ਮੇਰੇ ਗਾੜੀ ਕਦੀ ਬੋਲਿਆ ਨਹੀਂ, ਪਰ ਤੂੰ ਤੂੰ ਤੇ ਬੇੜਾ ਹੀ ਗਰਕ ਕਰਤਾ ਸਭ ਕਾਹੇ ਦਾ।
ਮੈਂ ਕਦੇ ਬੇੜਾ ਗਰਕ ਕੀਤਾ ਵਾ? ਬੇੜਾ ਗਰਕ ਤੁਹਾਡਾ ਦੋਵਾਂ ਮਾਵਾਂ ਧੀਆਂ ਦਾ ਹੋਇਆ ਵਾ, ਜਿਹੜੀਆਂ ਪੁੱਠੀਆਂ ਸਿੱਧੀਆਂ ਚਾਲਾਂ ਚੱਲਦੀਆਂ ਰਹਿੰਦੀਆਂ ਹੋ, ਤੇ ਉਹਨਾਂ ਨੂੰ ਤਾਂ ਪਤਾ ਲੱਗਣਾ ਸੀ। ਮੈਂ ਉਹਨੂੰ ਕੁਝ ਨਹੀਂ ਦੱਸਿਆ, ਮੇਰੇ ਤੇ ਤੇ ਉਹਨੇ ਯਕੀਨ ਹੀ ਨਹੀਂ ਕੀਤਾ ਕਿ ਮੈਂ ਸੱਚ ਕਹਿੰਦੀ ਆ। ਜਦੋਂ ਆਪਣੀ ਅੱਖੀਂ ਵੇਖਿਆ ਨਾ ਸਾਰਾ ਕੁਝ, ਫਿਰ ਉਹਨੂੰ ਪਤਾ ਲੱਗਾ ਵੀ ਤੁਸੀਂ ਗਲਤ ਹੋ।
ਅੱਖੀਂ ਨਹੀਂ ਵੇਖਿਆ, ਚੁੱਕਣਾ ਤੇ ਪੱਥਰ ਪਾੜ ਦਿੰਦੀ ਆ। ਹੈਂ, ਜਦੋਂ ਦਿਨ ਰਾਤ ਬੰਦੇ ਨੂੰ ਕਹੀ ਜਾਣਾ, ਕਹੀ ਜਾਣਾ ਕੁਛ ਨਾ ਕੁਛ, ਅਸਰ ਤੇ ਹੋ ਹੀ ਜਾਂਦਾ ਵਾ ਨਾ ਫਿਰ।
ਚਲੋ ਠੀਕ ਹੈ, ਜੇ ਤੁਹਾਨੂੰ ਇਦਾਂ ਲੱਗਦਾ ਨਾ ਤੇ ਇਦਾਂ ਹੀ ਸਹੀ। ਤੇ ਨਾਲੇ ਨਾ ਤੁਸੀਂ ਅਮਨ ਦਾ ਘਰ ਵੀ ਨਹੀਂ ਵਸਣ ਦੇਣਾ, ਨਾਲੇ ਉਹਦਾ ਘਰ ਦਿਓ ਬਰਬਾਦ ਕਰਨ ਤੇ ਨਾਲੇ ਆਪਣੇ ਪੁੱਤਾਂ ਦਾ ਦਿਓ।
ਵੇਖ ਵੇਖ ਜ਼ੁਬਾਨ ਕਿੱਡੀ ਇਹਦੀ, ਬੋਲਣ ਲੱਗੀ ਤੇ ਵੇਂਦੀ ਕੁਛ ਨਹੀਂ ਵੀ ਮੈਂ ਗੱਲ ਕੀ ਕਰਨ ਡਈ ਆ। ਕਲੈਣੀ ਨਾ ਹੋਵੇ ਤੇ ਕਿਸੇ ਥਾਂ ਦੀ, ਕਿੱਦਾਂ ਮੇਰੀ ਧੀ ਦਾ ਮਾੜਾ ਸੋਚਦੀ ਆ। ਹੱਦ ਹੀ ਹੋ ਗਈ ਇਹਨਾਂ ਵਾਲੀ ਤੇ ਕਿਤੇ। ਐਡੀ ਜ਼ੁਬਾਨ ਆ ਨਾ ਨਵ ਦੀ ਵੀ ਮੈਂ ਦੱਸ ਨਹੀਂ ਸਕਦੀ।
ਕੀ ਹੋ ਗਿਆ ਵਾ, ਇੱਡੀ ਵਧੀਆ ਖਬਰ ਆਉਣ ਡਈ?
ਇਹ ਖਬਰਾਂ ਖਬਰਾਂ ਛੱਡੋ, ਫੋਨ ਫੜਾਓ ਇੱਧਰ।
ਆਣ ਕੇ ਤੇ ਫੇਰ ਕਰ ਦਿੰਦੀ ਕੰਮ ਸਾਰੇ ਦਾ।
ਮੇਰੀ ਸੁਣੋ ਗੱਲ, ਹੁਣ ਸਾਡੇ ਘਰ ਦਾ ਨਾ ਮਾੜਾ ਹਾਲ ਬਹੁਤ ਹੋ ਗਿਆ ਜੀ।
ਹੁਣ ਕੀ ਹੋ ਗਿਆ ਹੁਣ ਦੱਸ?
ਹੋ ਕੀ ਗਿਆ ਵਾ, ਆ ਜਿਹੜੀ ਨਵ ਵਾ, ਹੈ ਪਤਾ ਕਿੱਡੀ ਲੰਮੀ ਜ਼ੁਬਾਨ ਕੱਢੀ ਇਹਨੇ ਮੇਰੇ ਗਾੜੀ।
ਆਹੋ, ਮੇਰੀ ਗੱਲ ਸੁਣ, ਜ਼ਬਾਨ ਤੇ ਤੂੰ ਆਪਣੀ ਅੰਦਰ ਰੱਖਦੀ ਨਾ, ਇੱਥੋਂ ਤੱਕ ਨਹੀਂ ਕੰਮ ਜਾਣਾ।
ਅੱਗੇ ਸਾਡਾ ਪੁੱਤ ਚੰਗਾ ਸੀਗਾ ਤੇ ਹੁਣ ਸਾਡਾ ਪੁੱਤ ਵੀ ਨਿਕੰਮਾ ਹੋ ਗਿਆ ਵਾ, ਕਿਤੇ ਇੱਕ ਗੱਲ ਨਹੀਂ ਮੰਨਦਾ, ਘਰ ਦੀ ਦੇ ਪਿੱਛੇ ਲੱਗ ਗਿਆ ਵਾ, ਜਿੱਦਾਂ ਜਿੱਦਾਂ ਬੋਲੀ ਜਾਂਦੀ ਆ ਉਦਾਂ ਉਦਾਂ ਮੰਨੀ ਜਾਂਦਾ ਵਾ। ਇਹ ਸਾਨੂੰ ਅੱਡ ਕਰ ਦੋ, ਸਾਨੂੰ ਅੱਡ ਕਰ ਦੋ। ਨਾ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਕਦ ਨਾ ਅੱਡ ਕਰਦੀ ਇਹਨਾਂ ਨੂੰ ਅਸੀਂ ਹੁਣੇ?
ਮੇਰੀ ਗੱਲ ਸੁਣ, ਕਿ ਰਿਸ਼ਤੇਦਾਰ ਨੂੰ ਫੋਨ ਕਰੀ ਵੀ ਇਹਨੂੰ ਸਮਝਾ ਕੋ, ਇਸ ਤਰ੍ਹਾਂ ਮੁੜ ਕੇ ਨਿੱਕਾ ਵੀ ਅੱਡ ਹੋ ਗਿਆ ਤੇ ਮੁੜ ਕੇ ਅਸੀਂ ਕਿੱਥੇ ਜਾਣਾ?
ਇਹ ਨਾ ਸਾਰਾ ਕੰਮ ਜਿਹੜਾ ਫਸਾਦ ਪਾਇਆ ਨਵ ਦਾ ਵਾ। ਬੋਲਣ ਲੱਗੀ ਤੇ ਮਾਸਾ ਨੀ ਜੇ ਸੋਚਦੀ ਵੀ ਮੇਰੀ ਸੱਸ ਮਾਂ ਮੈਂ ਕਿੱਦਾਂ ਬੋਲਣ ਡਈ ਆ।
ਇੱਕ ਤੈਨੂੰ ਮੈਂ ਹੋਰ ਦੱਸਾਂ, ਤੂੰ ਵੀ ਕਾਲੋ ਕਾਲੋ ਕਰਨੋਂ ਹਟ ਜਾ। ਜੇ ਅੱਜ ਇਹਨਾਂ ਨੇ ਕਦਮ ਚੁੱਕਿਆ ਤੇ ਕੱਲ ਦੂਜੇ ਨੇ ਵੀ ਚੁੱਕ ਲੈਣਾ ਵਾ। ਤੇ ਮੁੜ ਕੇ ਰੋਟੀ ਪਕਾਉਣੀ ਪੈਣੀ ਤੈਨੂੰ, ਤੇ ਮੁੜ ਕੇ ਤੂੰ ਨਾ ਮੁੜ ਕੇ ਮੇਰੇ ਨਾਲ ਲੜਿਆ ਕਰਨਾ, ਮੈਂ ਦੱਸਾਂ ਗੱਲ।
ਉਹ ਵੀ ਪਹਿਲਾਂ ਜਿਹੜਾ ਹੁਣ ਖਲਾਰਾ ਪਿਆ ਇਹ ਤੇ ਸਾਂਭੋ ਹਾਂ, ਬਾਅਦ ਦੀਆਂ ਬਾਅਦ ਚ ਵੇਖਾਂਗੇ।
ਉਹ ਮੈਨੂੰ ਆਉਣ ਵਾਲਾ ਲੱਭਣ ਡਿਆ ਨਾ ਸਭ ਕੁਛ, ਕੀ ਸਿਸਟਮ ਬਣਨਾ ਸਾਡੇ ਨਾਲ। ਜੇ ਤੂੰ ਚੰਗੀ ਹੋ ਜੇ ਨਾ, ਸਾਰੇ ਕੰਮ ਠੀਕ ਹੋ ਜਾਣ।
ਨਹੀਂ, ਜੇ ਹੁਣ ਮੇਰੀ ਧੀ ਆਈ ਗਈ 4 ਦਿਨ ਤੇ ਇਹਦਾ ਮਤਲਬ ਇਹ ਥੋੜੀ ਵੀ ਅੱਡ ਹੋਣ ਨੂੰ ਫਿਰਨ ਡੈ ਪਏ ਦਵਾ ਦਾ, ਹੁਣ ਅਸੀਂ ਅੱਡ ਹੀ ਹੋ ਜਾਈਏ।
ਜ਼ਬਾਨ ਤੇਰੀ ਬੜੀ ਹੈ। ਨਹੀਂ, ਮੇਰੀ ਗੱਲ ਸੁਣ, ਤੂੰ ਜੋ ਧੀ ਉੱਥੋਂ ਚੁੱਕੀ ਆਈ ਹੈ ਗਾੜੀ ਗਾੜੀ, ਉੱਥੇ ਰਹਿ ਕੇ ਸਾਰੇ ਮਸਲੇ ਹੱਲ ਹੋ ਸਕਦੇ ਸੀ। ਇਹ ਥੋੜੀ ਗੱਲ ਹੁੰਦੀ ਵੀ ਮਾੜਾ ਜਿਹਾ ਗੱਲਬਾਤ ਤੇ ਚੁੱਕ ਕੇ ਧੀ ਪੁੱਤ ਨੂੰ ਘਰ ਲੈ ਆਓ, ਇੱਥੇ ਲੈ ਆਓ।
ਨਾ ਜਿੱਦਾਂ ਦੀ ਉਹਦੀ ਸੱਸ ਵਾ ਚੰਡਾਲ, ਜੇ ਕਿਤੇ ਮੇਰੀ ਧੀ ਨੂੰ ਕੁਛ ਕਰ ਦਿੰਦੀ ਤੇ ਫਿਰ ਆਪਾਂ ਕੀ ਕਰਦੇ?
ਐਵੇਂ ਕਰ ਦਿੰਦੀ, ਉਹਨੇ ਚੰਗੀ ਹੱਥ 'ਚ ਬੰਦੂਕ ਫੜੀ ਸੀ, ਕਰ ਦਿੰਦੀ ਇੱਥੇ।
ਤੁਹਾਨੂੰ ਕੀ ਪਤਾ ਵਾ, ਜਿਹੜੇ ਸ਼ਬਦ ਉਹਨੇ ਬੋਲੇ ਆ ਨਾ ਉਹ ਮੇਰੇ ਕੋਲ ਬਰਦਾਸ਼ਤ ਨਹੀਂ ਹੁੰਦੇ। ਮੈਂ ਐਵੇਂ ਨਹੀਂ ਲਿਆਈ ਆਪਣੀ ਧੀ ਨੂੰ ਨਾਲ, ਨੱਕੋਂ ਪੈਰੋਂ ਝੁੱਲ ਕੇ ਲਿਆਈ ਆ।
ਮੇਰੀ ਗੱਲ ਸੁਣ, ਤੂੰ ਰਹਿ ਕੇ ਉਹਨੂੰ ਰਹਿਣ ਦਿੰਦੀ ਉੱਥੇ, ਇੱਥੋਂ ਨਾਲ ਮੈਂ ਜਾਂਦਾ, ਤੇਰੇ ਨਾਲ ਇੱਕ ਬੰਦਾ ਹੋਰ ਖੜਦੇ ਨਾਲ ਕੋਈ ਸਮਝਾਉਂਦੇ, ਸਾਰੇ ਕੰਮ ਹੋ ਜਾਂਦੇ ਆ। ਇਹ ਥੋੜੀ ਗੱਲ ਵੀ ਮਾੜੇ ਚੂੰ ਚੜਾ ਕੋਈ ਤੇ ਚੁੱਕ ਕੇ ਧੀ ਪੁੱਤ ਨੂੰ ਇੱਥੇ ਘਰ ਲੈ ਆਓ।
ਉਹ ਨਹੀਂ ਸਮਝਣ ਵਾਲੀ।
ਸਮਝਣ ਵਾਲੀ ਇੱਥੇ ਭਲਾ।
ਆਹੋ, ਜਦੋਂ
ਹਾਂ, ਇਸ ਕਰ ਇੰਨਾ ਘਰ ਚਲਾਉਣ ਡਈ ਆ, ਸਿਆਣੀ ਆ ਤਾਂ ਹੀ ਆ।
ਸਵਾਹ ਚਲਾਉਣ ਡਈ ਆ ਘਰ। ਉਹ ਮੁੰਡਾ ਚੰਗਾ ਸੀਗਾ ਤੇ ਉਹ ਵੀ ਆਪਣੀ ਮਾਂ ਦੇ ਸਾਹਮਣੇ ਜ਼ਬਾਨ ਨਹੀਂ ਖੋਲਦਾ ਹੈ। ਤੇ ਇੱਧਰ ਜੇ ਸਾਡੀਆਂ ਨੌਵਾਂ ਵਾ ਤੇ ਨੌਵਾਂ ਸਾਡੀਆਂ ਭੂਏ ਚੜੀਆਂ ਹੁਣ।
ਤੁਸੀਂ ਹੁਣ ਇਹਨੂੰ ਹਟਾਉਣਾ ਕਿ ਨਹੀਂ ਹਟਾਉਣਾ?
ਮੇਰੀ ਸੁਣ ਲੈ ਗੱਲ, ਆਪ ਹੀ ਵੇਖ ਲੈ ਕੋਈ ਵੱਤਰਵਾ ਕੇ ਤੇ ਤੇਰੇ ਲਾਖੇ ਲੱਗਦੇ ਲੱਗਦੇ ਠੀਕ ਹੈ, ਜਿਹਦੇ ਜੋ ਕਹਿੰਦੇ ਆ ਉਹਨੂੰ ਕਰਨ ਦੇ ਫਿਰ।
ਨਾ ਤੁਸੀਂ ਕਿੱਦਾਂ ਮੰਨ ਲਿਆ ਐਡੀ ਛੇਤੀ?
ਜਿੰਨਾ ਕਿ ਮੇਰਾ ਦਿਮਾਗ ਹੈ ਨਾ, ਮੈਂ ਓਨਾ ਕੁ ਆਪਣਾ ਪੂਰਾ ਜ਼ੋਰ ਲਾ ਕੇ ਤਾਂ ਤੇਰੇ ਨਾਲ ਗੱਲ ਦੱਸੀ ਆ ਵੀ ਇਹਦਾ ਹੱਲ ਹੁਣ ਇਹੋ ਹੀ ਆ, ਟਿਕਣ ਤੂੰ ਕਿਹਨੂੰ ਦੇਣਾ ਨਹੀਂ ਹੈ।
ਨਾ ਮੈਂ ਕਿਸੇ ਨੂੰ ਕੀ ਆਨੀ ਆ, ਹੁਣ ਜੇ ਮੇਰੀ ਧੀ ਆਈ ਗਈ 4 ਦਿਨ ਤੇ ਕੀ ਬਿਮਾਰੀ ਪੈ ਗਈ ਇਹਨਾਂ ਨੂੰ? ਉਹ ਕੀ ਮੰਗਣ ਡਈ ਇਹਨਾਂ ਕੋ? ਇਹਨਾਂ ਤੇ ਕੀ ਆਇਆ? ਤੁਸੀਂ ਨਹੀਂ ਕਹਿ ਸਕਦੇ ਵੀ ਸਾਡੀ ਧੀ ਵਾਸਤੇ ਬੜਾ ਕੁਛ ਹੈਗਾ ਵਾ?
ਚੰਗੀ ਭਲੀ ਨਾ ਰੋਟੀ ਪੱਕੀ ਮਿਲਣ ਡਈ ਸੀ ਨਾ, ਸਾਰਾ ਤੇਰਾ ਬੇੜਾ ਗਰਕ ਹੋਇਆ, ਤੈਨੂੰ ਮੈਂ ਦੱਸਾਂ ਗੱਲ। ਚੜਾ ਕੇ ਸਿਰ ਤੇ ਤੇ ਲੈਣ ਦਾ ਇੱਥੇ ਭਾਲਤਾ ਉੱਤੇ ਟੰਮਣੇ ਤੇ।
ਬਿਠਾਲਤਾ ਟੰਮਣੇ ਤੇ। ਕੱਢ ਦੋ ਮਾਵਾਂ ਧੀਆਂ ਨੂੰ ਘਰੋਂ ਬਾਹਰ, ਫੇਰ ਠੰਡ ਪੈ ਜੂ ਤੁਹਾਡੇ ਕਲੇਜੇ ਦੇ ਵਿੱਚ।
ਤੇਰਾ ਹੋ ਗਿਆ ਦਿਮਾਗ ਖਰਾਬ, ਤੈਨੂੰ ਦੱਸਾਂ ਗੱਲ, ਹੋਰ ਗੱਲ ਕੋਈ ਨਹੀਂ।
ਮੇਰਾ ਦਿਮਾਗ ਨਹੀਂ ਖਰਾਬ, ਮੈਂ ਤਾਂ ਸੋਚਿਆ ਤੁਹਾਡੇ ਨਾਲ ਜਾ ਕੇ ਸਲਾਹ ਕਰਨੀ ਆ ਵੀ ਏਦਾਂ ਕਹਿਣ ਡਿਆ ਵਾ ਤੇ ਕੋਈ ਹੱਲ ਕਰੋ ਇਸ ਗੱਲ ਦਾ, ਤੇ ਤੁਸੀਂ ਉਲਟਾ ਮੇਰੇ ਸਿਰ ਦੇ ਵਾਲ ਨੂੰ ਪੈ ਗਏ ਜੇ।
ਸਲਾਹ ਤੂੰ ਚੰਗੀ ਮੇਰੇ ਨਾਲ ਟੂਮਾ ਬਣਾਉਣ ਵਾਲੀ ਕਰਨੀ ਹੈ, ਹੈਂ? ਕੋਈ ਨਾ ਕੋਈ ਖੁੱਤ ਛੇੜ ਕੇ ਤੇ ਮੇਰੇ ਦੁਆਲੇ ਹੋਈ ਨਹੀਂ, ਆਣ ਕੇ ਮੇਰਾ ਸਿਰ ਖਾਂਦੀ ਰਹਿੰਦੀ ਆ। ਲੱਗਦੀ ਕਿ ਮੈਨੂੰ ਹੀ ਆਪਣੇ ਸੈੱਲ ਚੈੱਕ ਕਰਾਉਣੇ ਪੈਣੇ ਆ।
ਆਹੋ ਕਰਾ ਲਓ ਚੈੱਕ, ਮੈਂ ਡਾਊਨ ਕਰਤੇ ਤੁਹਾਡੇ।
ਡਾਊਨ ਕਰਤੇ।
ਗੱਲਾਂ ਕਰਦੇ ਫਿਰਦੇ ਆ। ਮੈਂ ਤਾਈ ਸੱਦੀ ਸੀ ਕੱਲ।
ਅੱਛਾ।
ਤੇ ਉਹਨੂੰ ਵੀ ਮੈਂ ਕਿਹਾ ਸੀਗਾ, ਮੈਂ ਕਿਹਾ ਵੀ ਕਿੱਦਾਂ ਦੇ ਰਿਸ਼ਤੇਦਾਰ ਟਕਰਾ ਤੇ ਸਾਨੂੰ, ਸਾਡੀ ਤੇ ਕੁੜੀ ਦਾ ਜੀਣਾ ਹਰਾਮ ਹੋ ਗਿਆ ਵਾ। ਤੇ ਕਹਿੰਦੀ ਸੀ ਮੈਂ ਘਰ ਜਾ ਕੇ ਤੇ ਫੋਨ ਕਰਦੀ ਆ, ਮੁੰਡੇ ਨੂੰ ਵੀ ਕਰੂੰਗੀ ਤੇ ਮੁੰਡੇ ਦੀ ਮਾਂ ਨੂੰ ਵੀ ਕਰੂੰਗੀ ਤੇ ਸਮਝਾਉਂਗੀ ਉਹਨਾਂ ਨੂੰ ਮੈਂ।
ਉਹ ਤਾਈ ਵਿਚਾਰੀ ਦੇ ਕੱਲ ਬਾਹਰੋਂ ਆਈ ਆ ਤੇ ਉਹਨੂੰ ਏਡੀ ਵੱਡੀ ਟੈਨਸ਼ਨ ਦੇ ਵੀ ਦਿੱਤੀ ਆ। ਕੀ ਆਂਦੀ ਫਿਰ ਉਹ?
ਤੇ ਕਿਹਨੂੰ ਦਵਾਂ ਟੈਨਸ਼ਨ? ਬੇੜਾ ਗਰਕ ਤੇ ਤਾਈ ਦਾ ਹੋਇਆ ਵਾ, ਜਿਹਨੇ ਮੇਰੀ ਧੀ ਰੋਲ ਕੇ ਰੱਖਤੀ ਆ। ਕਿਹਨੂੰ ਕਵਾਂ ਫਿਰ ਮੈਂ?
ਉਦੋਂ ਤੂੰ ਅੰਨ੍ਹੀ ਸੀ ਜਦੋਂ ਵੇਖਣ ਗਈ ਸੀ ਉੱਥੇ?
ਮੈਂ ਤਾਂ ਮੰਨਦੀ ਨਹੀਂ, ਤੁਸੀਂ ਸਾਰਾ ਪੁਆੜਾ ਕੀਤਾ ਵਾ। ਮੈਂ ਕਦੋਂ ਮੰਨਦੀ ਸੀ? ਮੈਨੂੰ ਤਾਂ ਮੁੰਡਾ ਹੀ ਨਹੀਂ ਪਸੰਦ। ਤੁਸੀਂ ਆਂਦੇ ਸੀ, ਨਾ ਨਾ, ਇੰਨੀ ਪੈਲੀ ਆ, ਇੰਨੀ ਜਾਇਦਾਦ ਵਾ, ਸਭ ਕੁਝ ਉਹਦਾ ਹੀ ਆ।
ਉਹ ਸਭ ਕੁਝ ਉੱਥੇ ਸਭ ਕੁਝ ਹੈਗਾ ਵਾ, ਪਰ ਇਹ ਆ ਵੀ ਥੋੜੀ ਕਲਿਆਰ ਕਰਨੀ ਪੈਣੀ ਆ ਹੁਣ, ਐਡੀ ਛੇਤੀ ਕੱਖ ਨਹੀਂ ਹੋਣਾ ਉੱਥੇ।
ਸਭ ਤੋਂ ਪਹਿਲਾਂ ਨਾ ਆਪਣੇ ਮੁੰਡੇ ਨੂੰ ਸਮਝਾਓ ਵੀ ਅੱਡ ਹੋਣ ਵਾਲੀਆਂ ਗੱਲਾਂ ਨਾ ਕਰੇ, ਠੀਕ ਆ ਨਾ?
ਮੇਰੀ ਸੁਣ ਲੈ ਗੱਲ, ਤੂੰ ਤਾਂ ਨਾ ਜਾਪਦੀ ਗੱਲ ਵੀ ਮੈਨੂੰ ਅਟੈਕ ਕਰਾ ਦੇਣਾ, ਜਾ ਭੱਜ ਇੱਥੋਂ ਪਹਿਲਾਂ। ਪੁੱਤਰਾ ਮੈਨੂੰ ਹੋਣਾ ਕੱਖ ਨਹੀਂ, ਲੱਗਦੀ ਗੱਲ ਵੀ ਤੂੰ ਗੱਲਾਂ ਕਰ ਕਰਕੇ ਨਾ ਤੇ ਮੈਨੂੰ ਅਟੈਕ ਕਰਾ ਦੇਣਾ ਵਾ, ਜਾ ਭੱਜ ਇੱਥੋਂ। ਪਤਾ ਨਹੀਂ ਕਿਹੜੀ ਸਲਾਹ ਕਰਨ ਆਉਂਦੀ ਹੈ, ਜਦੋਂ ਵੇਖੋ ਕੁਛ ਨਾ ਕੋਈ ਖੁੱਤ ਛੇੜ ਕੇ ਤੇ ਇੱਥੇ ਤੁਰੀ ਆਉਂਦੀ ਭੱਜੀ।
ਨਾ ਤੁਹਾਨੂੰ
ਮੇਰੇ ਵੱਲ ਆਇਆ ਕਰੇ।
ਬੈਠੇ ਰਹੋ ਇਕੱਲੇ ਇੱਥੇ।
ਬੈਠੇ ਰਹੋ ਇਕੱਲੇ ਇੱਥੇ। ਉਹ ਜਾ ਗਾ ਕੰਮ ਕਰ ਕਿਤੇ ਆਪਣਾ। ਮਸਾਂ ਮਸਾਂ ਲੰਮੇ ਪੈਣ ਲੱਗਾ ਇਹਦਾ, ਇਹ ਕਰਕੇ ਸੁੱਟਤਾ ਨੀਂਦ ਦਾ।
ਪਤਾ ਨਹੀਂ ਸ਼ਰਨ ਦਾ ਪਿਓ ਕਿੱਧਰ ਨੂੰ ਨਿਕਲ ਗਿਆ। ਮੈਨੂੰ ਕਹਿੰਦਾ ਤਿਆਰ ਹੋ, ਮੈਂ ਤਿਆਰ ਹੋ ਕੇ ਤਾਂ ਉਡੀਕਣ ਡਈ ਆ। ਤੇ ਕੀ ਪਤਾ ਕਿਹਦੇ ਲਾਗੇ ਗੱਲੀਂ ਪੈ ਗਏ ਨੇ। ਤੁਸੀਂ ਕਿੱਥੇ ਚਲ ਗਏ ਸੀ?
ਉਹ ਜਾਣਾ ਮੈਂ ਕਿੱਥੇ ਸੀ, ਮੈਂ ਤੇ ਪੱਗ ਬੰਨ੍ਹਣ ਲੱਗਾ ਹਾਂ ਤੇ ਉਹਦਾ ਫੋਨ ਆ ਗਿਆ ਰਾਣੇ ਦਾ।
ਤੇ ਆਉਣਾ ਕਿਹੜੇ ਵੇਲੇ?
ਸੁਣ ਤੇ ਲਿਆ ਕਰ ਅਗਲੇ ਦੀ ਪਹਿਲਾਂ, ਆਪਣੀਆਂ ਮਾਰੀ ਜਾਨੀ ਆ। ਆਉਣਾ ਕਿਹੜੇ ਵੇਲੇ, ਅੱਜ ਨਹੀਂ ਗਾ ਜਾਇਆ ਜਾਣਾ।
ਕਿਉਂ, ਕੀ ਗੱਲ?
ਉਹ ਰਾਣੇ ਦੇ ਬਾਪੂ ਨੂੰ ਅਟੈਕ ਹੋ ਗਿਆ, ਵਿਚਾਰੇ ਦੀ ਡੈਥ ਹੋ ਗਈ।
ਤੇ ਦੱਸ, ਜੇ ਮੈਨੂੰ ਪਹਿਲਾਂ ਦੱਸ ਦਿੰਦੇ, ਮੈਂ ਕੱਪੜੇ ਨਾ ਪਾਉਂਦੀ, ਕੋਈ ਘਰ ਦਾ ਕੰਮ ਹੀ ਕਰ ਲੈਂਦੀ।
ਤੂੰ ਹੁਣ ਏਦਾਂ ਕਰ, ਮੈਂ ਤਾਂ ਘੜੀ ਬਹਿ ਕੇ ਉੱਥੇ ਆਇਆ ਵਾਂ, ਹਿਰਖ ਕਰਕੇ ਆਇਆ ਵਾਂ। ਤੇ ਇੱਕ ਤੇ ਹੁਣ ਉਹਨੂੰ ਉਹਨਾਂ ਅੱਜ ਕੱਢਣਾ ਵਾ, ਸੰਸਕਾਰ ਹੋਣਾ ਉਹਦਾ ਦੁਪਹਿਰਾਂ ਨੂੰ, ਤੇ ਅੱਜ ਤੇ ਜਾਇਆ ਨੀਗਾ ਜਾਣਾ। ਤੇ ਤੂੰ ਏਦਾਂ ਕਰ ਵੀ ਨਾਲੇ ਉੱਥੋਂ ਘੜੀ ਕੁ ਹੋਇਆ ਉਹਨਾਂ ਦੇ ਘਰੋਂ।
ਚੱਲ ਹੁਣ ਮੈਂ ਦੂਜੇ ਕੱਪੜੇ ਪਾ ਕੇ ਜਾਨੀ ਆ।
ਬੰਦਾ ਚੰਗਾ ਸੀ ਉਹ ਵਿਚਾਰਾ, ਆਸ ਮੈਦ ਵਾਲਾ ਸੀ, ਝਟਪਟ ਹੀ ਗਾਂਹ ਗਿਆ ਵਿਚਾਰਾ।
ਉਹ ਤਾਂ ਰੱਬ ਦੀ ਘੜੀ ਦਾ ਪਤਾ ਨਹੀਂ ਹੈ, ਪਰ ਮੈਂ ਉਦਾਂ ਨਾ 2-3 ਘੰਟੇ ਹੋ ਗਏ ਤਿਆਰ ਹੋ ਕੇ ਤੁਹਾਨੂੰ ਉਡੀਕਣ ਡਈ, ਮੈਨੂੰ ਇੰਨਾ ਗੁੱਸਾ ਚੜੇ।
ਕੋਈ ਗੱਲ ਨਹੀਂ, ਹੁਣ ਕੱਲ ਨੂੰ ਜਾਵਾਂਗੇ, ਹੁਣ ਕੀ ਕਰਨਾ ਫਿਰ?
ਚੱਲ ਬਾਬਾ।
ਹੁਣ ਇਹੋ ਜਿਹੇ ਟਾਈਮ ਤੇ ਤੇ ਬੰਦੇ ਨੂੰ ਜਾਣਾ ਪੈਂਦਾ, ਨਾ ਜਾਏ ਬੰਦਾ ਤੇ ਫਿਰ ਬੰਦਾ ਚੰਗਾ ਨਹੀਂ ਲੱਗਦਾ। ਠੀਕ ਆ ਕਿ
ਕੋਈ ਗੱਲ ਨਹੀਂ, ਫਿਰ ਕੁੜੀ ਨੂੰ ਦੱਸ ਛੱਡਨੀ।
ਹੁਣ ਇਹੋ ਜਿਹੇ ਬੰਦੇ ਦੇ ਮਗਰ ਤੇ ਜਾਣਾ ਹੀ ਪੈਂਦਾ ਵਾ, ਨਾਲੇ ਪਿੰਡ ਦੇ ਮੂੰਹ ਮੱਥੇ ਲੱਗਦੇ ਆ।
ਤੇ ਕੁੜੀ ਨੂੰ ਦੱਸ ਦਿੰਨੀ ਆ ਫਿਰ ਫੋਨ ਕਰਕੇ।
ਨਹੀਂ ਨਹੀਂ, ਕੁੜੀ ਨੂੰ ਨਾ ਦੱਸ, ਉਹਨੂੰ ਕੀ ਦੱਸਣਾ, ਚੁੱਪ ਕਰਕੇ ਸਵੇਰੇ ਚੱਲ ਜਾਂਗੇ।
ਚੱਲ ਵੇਖ ਲਈ, ਹੁਣ ਮੈਂ ਕਿੰਨੇ ਕੰਮ ਕਰ ਲੈਣੇ।